ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਦਸਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ ਪਹਿਲਾ ਵਾਸਤਵਿਕ ਸੰਖਿਆਵਾਂ ਅਭਿਆਸ ਨੰਬਰ ਇੱਕ ਪੁਆਇੰਟ ਦੋ ਤੇ ਇਸ ਅਭਿਆਸ ਦੇ ਅਗਲੇ ਦੋ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਅੱਗੇ ਵਧਣ ਤੋਂ ਪਹਿਲਾਂ ਪਿਆਰੇ ਵਿਦਿਆਰਥੀਓ, ਤੁਹਾਨੂੰ ਮੈਂ ਦੱਸ ਦਵਾਂ ਕਿ ਇਸੀ ਚੈਨਲ ਦੇ ਉੱਤੇ ਕੁਝ ਪਲੇਲਿਸਟਾਂ ਹੋਰ ਵੀ ਹੈਗੀਆਂ ਨੇ ਜੋ ਤੁਹਾਡੀ ਦਸਵੀਂ ਜਮਾਤ ਨਾਲ ਸੰਬੰਧਿਤ ਹਨ, ਜਿਵੇਂ ਕਿ tenth ਮੈਥ ਨੋਟਸ, ਇੱਕ ਹੈਗੀ ਹੈ tenth English M C B main course book, ਇੱਕ ਹੈਗੀ ਹੈ tenth English literature ਜਾਂ ਸਪਲੀਮੈਂਟਰੀ, ਫਿਰ ਇੱਕ ਹੈਗੀ ਹੈ tenth grammar, ਇੱਕ ਹੈਗੀ ਹੈ tenth science, ਫਿਰ ਇੱਕ ਹੈਗੀ ਹੈ ਗਣਿਤ ਦੇ ਸਿਧਾਂਤ ਤੇ ਇੱਕ ਹੈਗੀ ਹੈ math shortcuts and tricks. ਸੋ ਤੁਸੀਂ ਚੈਨਲ ਤੇ ਜਾ ਕੇ ਇਹਨਾਂ ਪਲੇਲਿਸਟਾਂ ਨੂੰ ਵੀ ਖੋਲ੍ਹ ਕੇ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ ਤੀਜਾ ਸਵਾਲ। ਕਹਿੰਦੇ ਅਭਾਜ ਗੁਣਨ ਖੰਡਨ ਵਿਧੀ ਨਾਲ ਦਿੱਤੀਆਂ ਸੰਪੂਰਨ ਸੰਖਿਆਵਾਂ ਦਾ H C F, ਜਿਹਨੂੰ ਮਹੱਤਮ ਕਹਿ ਦਿੰਦੇ ਹਾਂ, ਅਤੇ L C M ਜਿਹਨੂੰ ਲਘੁੱਤਮ ਕਹਿ ਦਿੰਦੇ ਹਾਂ, ਪਤਾ ਕਰੋ। ਸੋ ਤਿੰਨ ਤਿੰਨ ਸੰਖਿਆਵਾਂ ਬੱਚਿਓ ਸਾਨੂੰ ਦਿੱਤੀਆਂ। ਸੋ ਆਓ ਦੇਖੀਏ ਹੁਣ ਅਸੀਂ ਕਿੱਦਾਂ ਕਰਦੇ ਹਾਂ। ਤੇ ਅਭਾਜ ਗੁਣਨ ਖੰਡਨ ਜਿਹੜੀ ਵਿਧੀ ਹੈ ਬੱਚਿਓ, ਬੜੀ ਹੀ ਮਹੱਤਵਪੂਰਨ ਹੈ। ਇਹਦਾ ਅਲੱਗ ਤੌਰ ਤੇ ਇੱਕ ਮੈਂ ਵੀਡੀਓ ਬਣਾਇਆ ਹੋਇਆ ਹੈ ਜੋ ਕਿ ਤੁਸੀਂ ਗਣਿਤ ਦੇ ਸਿਧਾਂਤ ਨਾਮ ਦੀ ਪਲੇਲਿਸਟ ਵਿੱਚ ਦੇਖੋਗੇ। ਸੋ ਬੜੇ ਵਿਸਤਾਰ ਦੇ ਨਾਲ ਅਭਾਜ ਗੁਣਨਖੰਡ, ਅਭਾਜ ਸੰਖਿਆਵਾਂ ਕਿਹੜੀਆਂ ਹੁੰਦੀਆਂ ਨੇ, ਅਭਾਜ ਗੁਣਨ ਖੰਡਨ ਕੀ ਹੁੰਦਾ ਹੈ ਤੇ ਇਹਦੇ ਕੀ ਕੀ ਇਹਦੀ ਵਰਤੋਂ ਕਿੱਦਾਂ ਕੀਤੀ ਜਾਂਦੀ ਹੈ, ਇਹ ਸਾਰੀ ਗੱਲਾਂ ਮੈਂ ਉਹ 'ਚ ਦੱਸੀਆਂ ਹੋਈਆਂ, ਸੋ ਤੁਸੀਂ ਉਹ ਵੀਡੀਓ ਵੀ ਜ਼ਰੂਰ ਦੇਖਣਾ। ਠੀਕ ਹੈ ਜੀ, ਆਓ ਅੱਗੇ ਦੇਖੀਏ। ਹੁਣ ਬੱਚਿਓ ਇਹ H C F ਤੇ L C M ਕੱਢਣ ਲਈ ਜੋ ਅਭਾਜ ਖੰਡਨ ਅਭਾਜ ਗੁਣਨ ਖੰਡਨ ਦੀ ਵਿਧੀ ਵਿੱਚ ਜੋ ਵਰਤਿਆ ਜਾਂਦਾ ਹੈ, ਉਹ ਜਿਹੜੇ ਦੋ ਸਿਧਾਂਤ ਨੇ ਉਹ ਇਹ ਵਾਲੇ ਨੇ। ਮਹੱਤਮ, ਜਿਹਨੂੰ ਕਿ H C F ਕਹਿੰਦੇ ਆ, ਇਹ ਸੰਖਿਆਵਾਂ ਦੇ ਹਰੇਕ ਸਾਂਝੇ ਅਭਾਜ ਗੁਣਨਖੰਡ ਦੀ ਸਭ ਤੋਂ ਛੋਟੀ ਘਾਤਾਂ ਦਾ ਗੁਣਨਫਲ ਹੁੰਦਾ ਹੈ। ਇਹ ਕਥਨ ਤੁਹਾਨੂੰ ਬੱਚਿਓ ਕੰਠ ਹੋਣੇ ਚਾਹੀਦੇ ਨੇ, ਠੀਕ ਹੈ ਨਾ। ਤੇ ਜਿਹੜਾ ਲਘੁੱਤਮ ਹੈ L C M, ਸੰਖਿਆਵਾਂ ਦੇ ਹਰੇਕ ਅਭਾਜ ਗੁਣਨਖੰਡ ਦੀ ਸਭ ਤੋਂ ਵੱਡੀ ਘਾਤਾਂ ਦਾ ਗੁਣਨਫਲ ਹੁੰਦਾ ਹੈ। ਹੁਣ ਦੋਨਾਂ ਨੂੰ ਬੱਚਿਓ ਧਿਆਨ ਦਿਓ, ਮੈਂ ਇਸੇ ਕਰਕੇ ਇਹਨਾਂ ਦਾ ਰੰਗ ਲਾਲ ਕਰ ਦਿੱਤਾ ਹੈ। ਇੱਥੇ ਹੈਗਾ ਹਰੇਕ ਸਾਂਝੇ ਅਭਾਜ ਗੁਣਨਖੰਡ ਦੀ ਗੱਲ ਹੋ ਰਹੀ ਹੈ, ਜਿੱਥੇ H C F ਦੀ ਗੱਲ ਹੈ, ਪਰ ਜਿੱਥੇ L C M ਹੈ ਉੱਥੇ ਹਰੇਕ ਅਭਾਜ ਗੁਣਨਖੰਡ ਦੀ ਗੱਲ ਹੈਗੀ ਹੈ, ਸਾਂਝੇ ਦੀ ਨਹੀਂ ਗੱਲ ਹੈਗੀ। L C M ਦੇ ਵਿੱਚ ਹਰੇਕ ਅਭਾਜ ਗੁਣਨਖੰਡ ਨੂੰ ਧਿਆਨ ਗੁਣਨਖੰਡ ਦੀ ਧਿਆਨ ਧਿਆਨ ਰੱਖਣਾ ਹੈ ਤੇ H C F ਦੇ ਵਿੱਚ ਧਿਆਨ ਕਿੱਥੇ ਰੱਖਣਾ ਹੈ? ਸਾਂਝਾ ਅਭਾਜ ਗੁਣਨਖੰਡ। ਫਿਰ H C F ਦੇ ਵਿੱਚ ਸਭ ਤੋਂ ਛੋਟੀ ਘਾਤ ਵੱਲ ਧਿਆਨ ਦੇਣਾ ਹੈ ਤੇ L C M ਦੇ ਵਿੱਚ ਸਭ ਤੋਂ ਵੱਡੀ ਘਾਤਾਂ ਵੱਲ ਧਿਆਨ ਦੇਣਾ ਹੈ। ਹੁਣ ਜਦੋਂ ਅਸੀਂ ਸਵਾਲ ਕਰਾਂਗੇ ਤਿੰਨ ਤੇ ਤੁਹਾਨੂੰ ਇਹ ਗੱਲ ਸਪਸ਼ਟ ਹੋ ਜਾਏਗੀ। ਆਓ ਦੇਖੀਏ। ਸੋ ਬੱਚਿਓ ਪਹਿਲਾ ਹੈਗਾ ਬਾਰਾਂ, ਪੰਦਰਾਂ ਤੇ ਇੱਕੀ, ਇਹਨਾਂ ਦਾ H C F ਤੇ L C M ਕੱਢਣਾ ਹੈ। ਸੋ ਇਹਨਾਂ ਦਾ ਅਭਾਜ ਗੁਣਨਖੰਡ ਕਰ ਲਾਂਗੇ, ਛੋਟੀ ਸੰਖਿਆਵਾਂ ਵਿੱਚ ਜ਼ੁਬਾਨੀ ਹੋ ਜਾਏਗਾ। ਸੋ ਇਹਨੂੰ ਉਹ ਟਰੀ ਬਣਾ ਕੇ ਜਾਂ ਉਹ ਟੇਬਲ ਬਣਾ ਕੇ ਜਿਹੜਾ ਹੈ ਮੈਂ ਪਹਿਲੇ ਜਿੱਦਾਂ ਕੀਤਾ ਸੀ ਉੱਦਾਂ ਕਰਨ ਦੀ ਲੋੜ ਨਹੀਂ ਹੈਗੀ। ਸੋ ਬਾਰਾਂ ਨੂੰ ਅਸੀਂ ਕਰਦੇ ਹਾਂ, ਦੇਖੋ ਦੋ ਗੁਣਾ ਦੋ ਗੁਣਾ ਤਿੰਨ, ਜਿਹੜੀਆਂ ਸ਼ੁਰੂਆਤੀ ਅਭਾਜ ਸੰਖਿਆਵਾਂ ਨੇ ਉਹ ਤੁਹਾਨੂੰ ਜ਼ੁਬਾਨੀ ਯਾਦ ਹੋਣੀ ਚਾਹੀਦੀਆਂ। ਸਭ ਤੋਂ ਛੋਟੀ ਅਭਾਜ ਸੰਖਿਆ ਦੋ, ਫਿਰ ਤਿੰਨ ਹੈਗੀ ਹੈ, ਫਿਰ ਪੰਜ ਹੈਗੀ ਹੈ, ਫਿਰ ਸੱਤ ਹੈਗੀ ਹੈ, ਫਿਰ ਗਿਆਰਾਂ ਹੈਗੀ ਹੈ, ਫਿਰ ਤੇਰਾਂ ਹੈਗੀ ਹੈ, ਫਿਰ ਸਤਾਰਾਂ ਹੈਗੀ ਹੈ, ਫਿਰ ਉੱਨੀ ਹੈਗੀ ਹੈ, ਫਿਰ ਤੇਈ ਹੈਗੀ ਹੈ, ਫਿਰ ਉਸ ਤੋਂ ਬਾਅਦ ਉਨੱਤੀ ਹੈਗੀ ਹੈ। ਸੋ ਇਸ ਤਰ੍ਹਾਂ ਤੁਹਾਨੂੰ ਸ਼ੁਰੂਆਤੀ ਜਿਹੜੀਆਂ ਅਭਾਜ ਸੰਖਿਆਵਾਂ ਨੇ ਇਹ ਤੁਹਾਨੂੰ ਜ਼ੁਬਾਨੀ ਕੰਠ ਹੋਣੀਆਂ ਚਾਹੀਦੀਆਂ। ਸੋ ਅਸੀਂ ਛੋਟੀ ਤੋਂ ਛੋਟੀ ਲੈ ਕੇ ਦੇਖਦੇ ਹਾਂ। ਸੋ ਦੋ, ਫਿਰ ਦੋ, ਫਿਰ ਤਿੰਨ, ਤੇ ਤੁਹਾਡਾ ਬਾਰਾਂ ਬਣ ਜਾਂਦਾ, ਦੋ ਦੂਣੀ ਚਾਰ ਤੇ ਬਾਰਾਂ। ਸੋ ਇਹ ਦੋ ਗੁਣਾ ਦੋ ਬਣ ਜਾਏਗਾ ਦੋ ਦੀ ਘਾਤ ਦੋ ਤੇ ਗੁਣਾ ਤਿੰਨ ਦੀ ਘਾਤ ਇੱਕ। ਹੁਣ ਪੰਦਰਾਂ ਦੋ ਨਾਲ ਭਾਗ ਨਹੀਂ ਹੁੰਦਾ, ਸੋ ਤਿੰਨ ਨੂੰ ਲੈਂਦੇ, ਤਿੰਨ ਪੰਜੇ ਪੰਦਰਾਂ। ਲਓ ਜੀ, ਬਸ ਸਿੱਧਾ ਸੌਖਾ ਆ ਗਿਆ, ਤਿੰਨ ਦੀ ਘਾਤ ਇੱਕ ਤੇ ਪੰਜ ਦੀ ਘਾਤ ਇੱਕ। ਹੁਣ ਇੱਕੀ ਹੈਗਾ, ਇਹ ਵੀ ਦੋ ਨਾਲ ਭਾਗ ਨਹੀਂ ਹੁੰਦਾ, ਸੋ ਤਿੰਨ ਨਾਲ ਭਾਗ ਹੋ ਜਾਂਦਾ, ਤਿੰਨ ਸੱਤੇ ਇੱਕੀ, ਸੱਤ ਅੱਗੇ ਇਸ ਤੋਂ ਛੋਟਾ ਅਸੀਂ ਨਹੀਂ ਕਰ ਸਕਦੇ। ਸੋ ਤਿੰਨ ਗੁਣਾ ਸੱਤ ਬਰਾਬਰ ਤਿੰਨ ਦੀ ਘਾਤ ਇੱਕ ਤੇ ਗੁਣਾ ਸੱਤ ਦੀ ਘਾਤ ਇੱਕ। ਹੁਣ ਇਹ ਬੱਚਿਓ ਅਭਾਜ ਗੁਣਨਖੰਡ ਹੋ ਗਏ ਤਿੰਨਾਂ, ਜਿਹੜੇ ਅਭਾਜ ਗੁਣਨਖੰਡਨ ਹੋ ਗਏ ਤਿੰਨੋਂ ਸੰਖਿਆਵਾਂ ਦੇ। ਹੁਣ ਅਸੀਂ ਕੱਢਣਾ H C F. H C F ਦਾ ਕੀ ਸੀਗਾ? ਅਸੀਂ ਸਾਂਝਾ ਗੁਣਨਖੰਡ ਦੇਖਣਾ। ਸਾਂਝਾ ਗੁਣਨਖੰਡ ਕਿਹੜਾ ਬੱਚਿਓ? ਤਿੰਨ ਹੈਗਾ, ਦੇਖੋ ਕੱਲਾ ਕੱਲਾ ਤਿੰਨ ਹੈਗਾ, ਦੋ ਨਹੀਂ ਹੈਗਾ, ਪੰਜ ਨਹੀਂ ਹੈਗਾ, ਸੱਤ ਨਹੀਂ ਹੈਗਾ, ਤਿੰਨਾਂ 'ਚ ਨਹੀਂ ਹੈਗਾ। ਤਿੰਨ ਜਿਹੜਾ ਤਿੰਨਾਂ 'ਚ ਹੈਗਾ ਤੇ ਤਿੰਨਾਂ ਵਿੱਚ ਹੀ ਬੱਚਿਓ ਘਾਤ ਜਿਹੜੀ ਇੱਕ ਇੱਕ ਹੈਗੀ ਹੈ। ਸੋ ਛੋਟੀ ਵੱਡੀ ਦਾ ਕੋਈ ਮਸਲਾ ਹੀ ਨਹੀਂ ਹੈਗਾ। ਜੇ ਇੱਥੇ ਕਿਤੇ ਦੋ ਹੁੰਦੀ ਜਾਂ ਕਿਤੇ ਤਿੰਨ ਹੁੰਦੀ, ਫਿਰ ਅਸੀਂ ਤਿੰਨ ਦੀ ਘਾਤ ਇੱਕ ਸਭ ਤੋਂ ਛੋਟੀ ਘਾਤ ਲੈਣੀ ਸੀ। ਸੋ ਇੱਥੇ ਸਿੱਧਾ ਹੀ ਇੱਕੋ ਹੀ ਘਾਤ ਸਾਨੂੰ ਮਿਲ ਰਹੀ ਹੈ। ਸੋ ਤਿੰਨ ਦੀ ਘਾਤ ਇੱਕ ਸਭ ਤੋਂ ਛੋਟੀ ਘਾਤ ਵਾਲਾ ਸਾਂਝਾ ਗੁਣਨਖੰਡ ਹੈ। ਇਸ ਲਈ ਐਚ ਸੀ ਐਫ ਬਾਰਾਂ ਪੰਦਰਾਂ ਇੱਕੀ ਦਾ ਹੋ ਗਿਆ ਤਿੰਨ ਦੀ ਘਾਤ ਇੱਕ ਬਰਾਬਰ ਤਿੰਨ। ਇਹ ਆ ਗਿਆ ਸਾਡਾ ਜਵਾਬ। ਹੁਣ ਅਸੀਂ ਦੇਖਣਾ ਹੈ ਸਾਰੇ ਗੁਣਨਖੰਡ ਤੇ ਉਹਨਾਂ 'ਚ ਵੱਡੀ ਘਾਤ, ਦੋ ਦੀ ਘਾਤ ਦੋ ਲੈਣਾ ਹੀ ਲੈਣਾ, ਤਿੰਨ ਦੀ ਘਾਤ ਇੱਕ ਹੀ ਹੈ, ਇਹ ਵੀ ਲੈਣਾ। ਫਿਰ ਕਿਉਂਕਿ ਇਹ ਸਾਂਝਾ ਹੈ ਤੇ ਇੱਕ ਵਾਰ ਹੀ ਲੈਣਾ ਹੈ। ਦੇਖੋ ਤਿੰਨ ਦੀ ਘਾਤ ਇੱਕ ਤੇ ਪੰਜ ਦੀ ਘਾਤ ਇੱਕ ਤੇ ਸੱਤ ਦੀ ਘਾਤ ਇੱਕ, ਸੋ ਸਾਰਿਆਂ ਨੂੰ ਲੈ ਲੈਣਾ। ਦੋ ਦੀ ਘਾਤ ਇੱਕ, ਤਿੰਨ ਦੀ ਘਾਤ ਇੱਕ, ਪੰਜ ਦੀ ਘਾਤ ਇੱਕ, ਸੱਤ ਦੀ ਘਾਤ ਇੱਕ, ਹਰੇਕ ਅਭਾਜ ਗੁਣਨਖੰਡ ਦੀ ਸਭ ਤੋਂ ਵੱਡੀ ਘਾਤ ਹੈ, ਇਸ ਤੋਂ ਵੱਡੀ ਕੋਈ ਹੈ ਹੀ ਨਹੀਂ। ਸੋ ਇਸ ਲਈ ਐਲ ਸੀ ਐਮ ਬਾਰਾਂ ਪੰਦਰਾਂ ਇੱਕੀ ਇਹ ਸਾਰਿਆਂ ਨੂੰ ਅਸੀਂ ਗੁਣਾ ਕਰ ਦੇਣਾ ਹੈ। ਸੋ ਦੋ ਦੀ ਘਾਤ, ਇਹ ਦੇਖੋ ਦੋ ਦੀ ਘਾਤ ਦੋ ਸੀਗਾ ਨਾ, ਹਾਂ ਠੀਕ ਹੈ, ਦੋ ਦੀ ਘਾਤ ਦੋ ਚਾਰ ਹੋ ਜਾਏਗਾ, ਤਿੰਨ ਦੀ ਘਾਤ ਇੱਕ ਤਿੰਨ ਤੇ ਪੰਜ ਦੀ ਘਾਤ ਇੱਕ ਪੰਜ ਤੇ ਸੱਤ ਦੀ ਘਾਤ ਇੱਕ ਸੱਤ। ਜਿੱਲੇ ਨੂੰ ਗੁਣਾ ਕੀਤਾ ਚਾਰ ਤੀਹ ਬਾਰਾਂ, ਬਾਰਾਂ ਪੰਜੇ ਸੱਠ ਤੇ ਸੱਤ ਛੇ ਬਿਆਲੀ, ਚਾਰ ਸੌ ਵੀਹ, ਇਹ ਸਾਡਾ ਆ ਗਿਆ ਐਲ ਸੀ ਐਮ। ਅੱਗੇ ਚਲੀਏ। ਹੁਣ ਬੱਚਿਓ ਇਹ ਸਵਾਲ 'ਚ ਦੇਖੋ ਇੱਕ ਵੱਖਰੀ ਚੀਜ਼ ਹੈਗੀ ਹੈ, ਇਹਨੂੰ ਧਿਆਨ ਦਿਓ ਬੜੇ ਆਰਾਮ ਨਾਲ, ਬੜੇ ਬੜੀ ਬੜੀ ਮਹੱਤਵਪੂਰਨ ਗੱਲ ਹੈ ਇਹਦੇ ਵਿੱਚ। ਸਤਾਰਾਂ, ਤੇਈ ਤੇ ਉਨੱਤੀ। ਸਤਾਰਾਂ ਦਾ ਅਸੀਂ ਭਾਗ ਕਰ ਸਕਦੇ ਹਾਂ ਕਿਸੇ ਨਾਲ? ਨਹੀਂ, ਭਾਗ ਨਹੀਂ ਹੁੰਦਾ। ਸੋ ਸਤਾਰਾਂ ਦੀ ਘਾਤ ਇੱਕ। ਤੇਈ ਨੂੰ ਭਾਗ ਕਰ ਸਕਦੇ ਹਾਂ? ਨਹੀਂ, ਤੇਈ ਆਪਾਂ ਆਪਣੇ ਆਪ 'ਚ ਭਾਗ ਸੰਖਿਆ ਹੈਗੀ ਹੈ, ਤੇਈ ਦੀ ਘਾਤ ਇੱਕ। ਉਨੱਤੀ ਬਰਾਬਰ ਉਨੱਤੀ ਦੀ ਘਾਤ ਇੱਕ, ਉਨੱਤੀ ਨੂੰ ਵੀ ਨਹੀਂ ਕੁਝ ਕਰ ਸਕਦੇ। ਹੁਣ ਬੱਚਿਓ ਇਹਨਾਂ 'ਚ ਕੋਈ ਸਾਂਝੀ ਘਾਤ ਹੈਗੀ ਹੈ? ਨਹੀਂ, ਇਹ ਸਤਾਰਾਂ ਹੈ, ਇਹ ਤੇਈ ਹੈ, ਉਨੱਤੀ, ਕੋਈ ਵੀ ਸਾਂਝੀ ਨਹੀਂ ਹੈਗੀ। ਤੇ ਫਿਰ ਐਚ ਸੀ ਐਫ ਕਿੱਦਾਂ ਕੱਢਾਂਗੇ? ਸੋ ਬੱਚਿਓ ਇਹ ਗੱਲ ਤੁਸੀਂ ਚੇਤੇ ਰੱਖਣੀ ਹੈ। ਅਸੀਂ ਦੇਖਦੇ ਹਾਂ ਕਿ ਤਿੰਨੇ ਸੰਖਿਆਵਾਂ ਵਿੱਚ ਕੋਈ ਵੀ ਸਾਂਝਾ ਅਭਾਜ ਗੁਣਨਖੰਡ ਨਹੀਂ ਹੈ ਅਤੇ ਜਦੋਂ ਕੋਈ ਵੀ ਸਾਂਝਾ ਅਭਾਜ ਗੁਣਨਖੰਡ ਨਾ ਹੋਵੇ ਤਾਂ ਐਚ ਸੀ ਐਫ ਇੱਕ ਹੁੰਦਾ ਹੈ। ਇਹ ਗੱਲ ਯਾਦ ਰੱਖਣ ਵਾਲੀ ਹੈ ਕਿ ਜਦੋਂ ਕੋਈ ਵੀ ਸੰਖਿਆਵਾਂ ਦੇ ਗੁਣਨਖੰਡਾਂ ਵਿੱਚ ਇੱਕ ਵੀ ਗੁਣਨਖੰਡ ਸਾਂਝਾ ਨਾ ਹੋਵੇ ਤੇ ਉਹਦਾ ਫਿਰ H C F ਇੱਕ ਹੋਏਗਾ। ਇਸ ਲਈ H C F ਸਤਾਰਾਂ, ਤੇਈ, ਉਨੱਤੀ ਦਾ ਬਰਾਬਰ ਇੱਕ। ਠੀਕ ਹੈ ਜੀ। ਹੁਣ ਇਹ ਸਾਰੇ ਅਸੀਂ L C M ਲਈ ਤੇ ਸਾਰਿਆਂ ਨੂੰ ਲੈਣਾ, ਸੋ ਸਾਰਿਆਂ ਨੂੰ ਲੈ ਲਿਆ, ਸਤਾਰਾਂ ਦੀ ਘਾਤ ਇੱਕ, ਤੇਈ ਦੀ ਘਾਤ ਇੱਕ ਤੇ ਉਨੱਤੀ ਦੀ ਘਾਤ ਇੱਕ। ਵੱਡੀ ਛੋਟੀ ਦਾ ਮਸਲਾ ਹੀ ਕੋਈ ਨਹੀਂ, ਸਾਰੇ ਲੈਣੇ ਨੇ। ਸੋ ਹਰੇਕ ਅਭਾਜ ਗੁਣਨਖੰਡ ਦੀ ਸਭ ਤੋਂ ਵੱਡੀ ਘਾਤ ਹੈ, ਇਸ ਲਈ L C M ਹੋ ਜਾਏਗਾ ਬੱਚਿਓ ਸਤਾਰਾਂ ਗੁਣਾ ਤੇਈ ਗੁਣਾ ਉਨੱਤੀ ਜਿਹੜੇ ਕੀਤਾ ਤੇ ਆ ਗਿਆ ਗਿਆਰਾਂ ਹਜ਼ਾਰ ਤਿੰਨ ਸੌ ਉਨਤਾਲੀ ਸਾਡਾ ਆ ਗਿਆ L C M। ਅੱਗੇ ਚਲੀਏ, ਅਗਲਾ ਆ ਗਿਆ ਬੱਚਿਓ ਹੁਣ ਅੱਠ, ਨੌ ਤੇ ਪੱਚੀ। ਆਓ ਦੇਖੀਏ ਹੁਣ ਅੱਠ ਜਿਹੜਾ ਹੈ ਦੋ ਗੁਣਾ ਦੋ ਗੁਣਾ ਦੋ ਤੇ ਬਣ ਗਿਆ ਦੋ ਦੀ ਘਾਤ ਤਿੰਨ। ਨੌ ਜਿਹੜਾ ਹੈ ਤਿੰਨ ਗੁਣਾ ਤਿੰਨ, ਤਿੰਨ ਦੀ ਘਾਤ ਦੋ। ਪੱਚੀ ਬਣ ਗਿਆ ਪੰਜ ਗੁਣਾ ਪੰਜ, ਪੰਜ ਦੀ ਘਾਤ ਦੋ। ਹੁਣ ਦੇਖੋ ਬੱਚਿਓ, ਇੱਥੇ ਦੋ, ਇੱਥੇ ਤਿੰਨ, ਇੱਥੇ ਪੰਜ, ਫੇਰ ਕੋਈ ਵੀ ਸਾਂਝਾ ਗੁਣਨਖੰਡ ਨਹੀਂ ਹੈ। ਸੋ ਅਸੀਂ ਲਿਖਾਂਗੇ, ਅਸੀਂ ਦੇਖਦੇ ਹਾਂ ਕਿ ਤਿੰਨੇ ਸੰਖਿਆਵਾਂ ਵਿੱਚ ਕੋਈ ਵੀ ਸਾਂਝਾ ਅਭਾਜ ਗੁਣਨਖੰਡ ਨਹੀਂ ਹੈ ਅਤੇ ਜਦੋਂ ਕੋਈ ਵੀ ਸਾਂਝਾ ਅਭਾਜ ਗੁਣਨਖੰਡ ਨਾ ਹੋਵੇ ਤਾਂ H C F ਇੱਕ ਹੁੰਦਾ ਹੈ। ਇਸ ਲਈ H C F ਅੱਠ, ਨੌ, ਪੱਚੀ ਦਾ ਹੋ ਗਿਆ ਇੱਕ। ਠੀਕ ਹੈ। ਤੇ ਹੁਣ ਬੱਚਿਓ ਤਿੰਨ ਹੀ ਗੁਣਨਖੰਡ ਨੇ, ਦੇਖੋ ਵੱਖਰੇ ਵੱਖਰੇ, ਸੋ ਸਾਰੇ ਲੈਣੇ ਨੇ ਤੇ ਸਾਰਿਆਂ 'ਚ ਵੱਡੀ ਘਾਤ ਚੁਣਨੀ ਹੁੰਦੀ ਹੈ ਤੇ ਸਾਰੀਆਂ ਤੇ ਇੱਕ ਇੱਕ ਹੀ ਹੈਗਾ, ਤਾਂ ਅਸੀਂ ਜਿੰਨੀਆਂ ਵੀ ਹੈਗੇ ਨੇ ਇਹਨਾਂ ਨੂੰ ਸਾਰਿਆਂ ਨੂੰ ਵੱਡੀ ਘਾਤਾਂ ਵਾਲੇ ਨੂੰ ਲੈ ਲੈਣਾ। ਸੋ ਦੋ ਦੀ ਘਾਤ ਤਿੰਨ, ਤਿੰਨ ਦੀ ਘਾਤ ਦੋ, ਪੰਜ ਦੀ ਘਾਤ ਦੋ। ਹਰੇਕ ਅਭਾਜ ਗੁਣਨਖੰਡ ਦੀ ਸਭ ਤੋਂ ਵੱਡੀ ਘਾਤ ਹੈ, ਇਸ ਲਈ L C M ਅੱਠ, ਨੌ, ਛੱਬੀ, ਪੱਚੀ ਜਿਹੜਾ ਬਣ ਗਿਆ ਦੋ ਦੀ ਘਾਤ ਤਿੰਨ ਗੁਣਾ ਤਿੰਨ ਦੀ ਘਾਤ ਦੋ ਗੁਣਾ ਪੰਜ ਦੀ ਘਾਤ ਦੋ। ਸੋ ਦੋ ਦੂਣੀ ਚਾਰ ਦੂਣੀ ਅੱਠ ਗੁਣਾ ਨੌ ਗੁਣਾ ਪੱਚੀ। ਸੋ ਇਹ ਹੋ ਗਿਆ ਬੱਚਿਓ ਆਪਣਾ ਪੱਚੀ ਅੱਠੇ ਕਿੰਨਾ ਹੁੰਦਾ ਹੈ? ਦੋ ਸੌ, ਤੇ ਨੌ ਦੂਣੀ ਅਠਾਰਾਂ, ਅਠਾਰਾਂ ਸੌ ਸਾਡਾ ਆ ਗਿਆ L C M। ਹੁਣ ਬੱਚਿਓ ਤੁਹਾਨੂੰ ਮੈਂ ਇੱਕ ਚੀਜ਼ ਹੋਰ ਇੱਥੇ ਦੱਸਾਂ ਚੇਤੇ ਰੱਖਣ ਲਈ ਦਿਮਾਗ 'ਚ ਵੀ ਜਦੋਂ H C F ਇੱਕ ਹੋਵੇ ਕਿਸੇ ਸੰਖਿਆਵਾਂ ਦਾ ਤੇ ਫਿਰ L C M ਉਹਨਾਂ ਦਾ ਗੁਣਨਫਲ ਹੁੰਦਾ। ਤੁਸੀਂ ਦੇਖੋ ਇੱਥੇ ਸਾਰੇ ਤਿੰਨੋਂ ਸੰਖਿਆਵਾਂ ਨੂੰ ਗੁਣਾ ਕਰਦਾ, ਅੱਠ ਗੁਣਾ ਨੌ ਗੁਣਾ ਪੱਚੀ। ਜਿਹੜਾ ਪਿਛਲਾ ਸਵਾਲ ਸੀ ਭਾਗ ਦੋ, ਉਹਦੇ ਵਿੱਚ ਵੀ L C M ਸਾਨੂੰ ਕਿੱਦਾਂ ਮਿਲਿਆ ਸੀਗਾ? ਸਤਾਰਾਂ, ਉੱਨੀ, ਤੇਈ। ਜਦੋਂ ਐਸ ਜਦੋਂ H C F ਇੱਕ ਹੋਵੇ ਤੇ L C M ਜਿਹੜਾ ਹੁੰਦਾ ਹੈ ਉਹ ਸੰਖਿਆਵਾਂ ਦਾ ਗੁਣਨਫਲ ਹੀ ਹੁੰਦਾ ਹੈ। ਇਹ ਗੱਲ ਵੀ ਇੱਕ ਨੁਕਤਾ ਹੈ ਚੇਤਾ ਰੱਖਣ ਵਾਲਾ। ਸੋ ਇੱਥੇ H C F ਇੱਕ ਹੈਗਾ, ਤੁਸੀਂ ਦੇਖੋ ਬੱਚਿਓ ਤੇ ਤਿੰਨੋਂ ਸੰਖਿਆਵਾਂ ਦਾ ਗੁਣਨਫਲ ਇੱਥੇ ਆ ਗਿਆ ਅੱਠ ਗੁਣਾ ਨੌ ਗੁਣਾ ਪੱਚੀ। ਸੋ ਇਹ ਯਾਦ ਰੱਖਣੀ ਹੈ ਬੱਚਿਓ, ਜਦੋਂ H C F ਇੱਕ ਹੋਵੇ ਤੇ L C M ਸੰਖਿਆਵਾਂ ਦਾ ਗੁਣਨਫਲ ਹੁੰਦਾ ਹੈ। ਠੀਕ ਹੈ ਜੀ, ਅੱਗੇ ਚਲੀਏ। ਚੌਥਾ ਸਵਾਲ ਕਹਿੰਦੇ H C F ਤਿੰਨ ਸੌ ਛੇ ਤੇ ਛੇ ਸੌ ਸਤਵੰਜਾ ਬਰਾਬਰ ਨੌ ਦਿੱਤਾ ਹੈ, L C M ਤਿੰਨ ਸੌ ਛੇ ਛੇ ਸੌ ਸਤਵੰਜਾ ਪਤਾ ਕਰੋ। ਸੋ ਬੜਾ ਸੌਖਾ ਪਰ ਵਧੀਆ ਸਿਧਾਂਤਕ ਸਵਾਲ ਹੈਗਾ। ਸੋ ਇਹਦਾ ਸੂਤਰ ਕੀ ਹੈ, ਸਾਨੂੰ ਯਾਦ ਹੋਣਾ ਚਾਹੀਦਾ। ਅਸੀਂ ਜਾਣਦੇ ਹਾਂ ਕਿ L C M A B, ਮਤਲਬ ਦੋ ਇਸ ਸੰਖਿਆਵਾਂ ਨੇ A ਜਾਂ B, ਠੀਕ ਹੈ, L C M A B ਗੁਣਾ H C F A B ਬਰਾਬਰ A ਗੁਣਾ B, ਭਾਵ ਸੰਖਿਆਵਾਂ ਦਾ ਗੁਣਨਫਲ ਜਿਹੜਾ ਹੁੰਦਾ ਹੈ ਉਹ L C M ਅਤੇ H C F ਦੇ ਗੁਣਨਫਲ ਦੇ ਬਰਾਬਰ ਹੁੰਦਾ ਹੈ। ਹੁਣ ਦਿੱਤਾ ਹੈ A ਬਰਾਬਰ ਤਿੰਨ ਸੌ ਛੇ B ਬਰਾਬਰ ਛੇ ਸੌ ਸਤਵੰਜਾ ਅਤੇ H C F ਤਿੰਨ ਸੌ ਛੇ ਛੇ ਸੌ ਸਤਵੰਜਾ ਕਿੰਨਾ ਹੈ? ਨੌਂ, ਇਹ ਦਿੱਤਾ ਹੋਇਆ। ਹੁਣ ਸਾਡਾ ਕੀ ਬਣ ਗਿਆ? L C M ਤਿੰਨ ਸੌ ਛੇ ਤੇ ਅੱਠ ਸੌ ਸਤਵੰਜਾ ਗੁਣਾ ਨੌਂ, ਇੱਥੇ ਭਰਤਾ ਨਾ L C M, ਇਹ ਭਰਤਾ, ਇੱਥੇ ਮੁੱਲ ਭਰ ਦਿੱਤਾ, ਤੇ H C F ਜਿਹੜਾ ਹੈਗਾ ਨੌਂ ਹੈਗਾ, ਨੌਂ ਭਰ ਦਿੱਤਾ, ਤੇ ਦੋ ਸੰਖਿਆਵਾਂ ਹੈਗੀਆਂ ਗੁਣਾ ਵੀ ਤਿੰਨ ਸੌ ਛੇ ਗੁਣਾ ਛੇ ਸੌ ਸਤਵੰਜਾ ਭਰਤਾ। ਸੋ L C M ਕਿਹਦੇ ਬਰਾਬਰ ਹੋ ਜਾਏਗਾ ਬੱਚਿਓ? ਇਹ ਬਰਾਬਰ ਹੋ ਜਾਏਗਾ ਤਿੰਨ ਸੌ ਛੇ ਗੁਣਾ ਛੇ ਸੌ ਸਤਵੰਜਾ ਤੇ ਨੌਂ ਇਹਦੇ ਥੱਲੇ ਆ ਜਾਏਗਾ, ਨੌਂ ਥੱਲੇ ਆ ਗਿਆ। ਹੁਣ ਨੌਂ ਨੂੰ ਇਹਨਾਂ ਭਾਗ ਕੀਤਾ, ਤਿੰਨ ਸੌ ਛੇ ਨੂੰ ਭਾਗ ਕੀਤਾ ਨੌਂ ਨਾਲ, ਨੌਂ ਚੌਕ ਛੱਤੀ, ਸੌਰੀ ਨੌਂ ਤੀਹ ਸਤਾਈ ਤੇ ਤੀਹ ਚੋਂ ਸਤਾਈ ਗਿਆ ਤਿੰਨ ਤੇ ਛੱਤੀ, ਨੌਂ ਚੌਕ ਛੱਤੀ, ਸੋ ਚੌਂਤੀ ਗੁਣਾ ਛੇ ਸੌ ਸਤਵੰਜਾ। ਸੋ ਚੌਂਤੀ ਨੂੰ ਜਿਹੜੇ ਛੇ ਸੌ ਸਤਵੰਜਾ ਨਾਲ ਗੁਣਾ ਕੀਤਾ ਤੇ ਸਾਡਾ ਜਵਾਬ ਆ ਗਿਆ ਬਾਈ ਹਜ਼ਾਰ ਤਿੰਨ ਸੌ ਅਠੱਤੀ। ਸੋ ਬੱਚਿਓ, ਇਹ ਵੀ ਯਾਦ ਰੱਖਣਾ ਹੈ, ਜਦੋਂ ਦੋ ਸੰਖਿਆਵਾਂ ਇਹ ਦਿੱਤੀਆਂ ਹੋਣ ਤੇ H C F ਦਿੱਤਾ ਹੋਵੇ ਤੇ L C M ਕੱਢਿਆ ਜਾ ਸਕਦਾ ਹੈ, ਤੇ L C M ਦਿੱਤਾ ਹੋਵੇ ਤੇ H C F ਕੱਢਿਆ ਜਾ ਸਕਦਾ ਹੈ। ਸੋ ਇਸ ਤਰ੍ਹਾਂ ਅਸੀਂ ਬੱਚਿਓ ਇਹ ਤਿੰਨ ਚੀਜ਼ਾਂ ਦਿੱਤੀਆਂ ਹੋਈਆਂ ਸਾਨੂੰ, ਦੋ ਸੰਖਿਆਵਾਂ ਤੇ ਇੱਕ H C F ਦਿੱਤਾ ਸੀਗਾ ਤੇ ਅਸੀਂ L C M ਜਿਹੜਾ ਹੈ ਇੱਦਾਂ ਕੱਢ ਲਿਆ, ਸਾਨੂੰ ਕੋਈ ਉਹ ਜਿਹੜਾ ਅਭਾਜ ਗੁਣਨ ਖੰਡਨ ਕਰਨ ਦੀ ਲੋੜ ਨਹੀਂ ਪਈ। ਸੋ ਐਸੀ ਪਿਆਰੇ ਵਿਦਿਆਰਥੀਓ ਤੁਹਾਡੇ ਅਭਿਆਸ ਨੰਬਰ ਇੱਕ ਪੁਆਇੰਟ ਦੋ ਦੇ ਸਵਾਲ ਤੀਜਾ ਤੇ ਚੌਥਾ, ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੀ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।